Waheguru ji ਕਾ khalsa, waheguru ਜੀ ਕੀ ਫਤਿਹ।
ਸਲੋਕ ਮਹੱਲਾ ਤੀਜਾ। ਸੂਹਬ ਤਾ ਸੋਹਾਗਣੀ ਜਾ ਮਨ ਲੈਹਿ ਸਚ ਨਾਉ। ਹੇ ਸੂਹਬ, ਸੂਹੇ ਵੇਸ ਵਾਲੀ ਜੀਵ ਰੂਪ ਇਸਤਰੀਏ, ਤੂੰ ਤਾਂ ਤਦੋਂ ਸੁਹਾਗਵੰਤੀ ਪਰਮੇਸ਼ਰ ਦੇ ਆਨੰਦ ਵਾਲੀ ਹੋ ਸਕਦੀ ਹੈ ਜਦੋਂ ਸੱਚਾ ਨਾਮ ਆਪਣੇ ਹਿਰਦੇ ਵਿੱਚ ਮੰਨ ਲੈਣਾ ਕਰੇਂਗੀ। ਸਤਿਗੁਰ ਆਪਣਾ ਮਨਾਏ ਲੈ ਰੂਪ ਚੜੀ ਤਾਂ ਅਗਲਾ ਦੂਜਾ ਨਾਹੀ ਥਾਉ। ਸਤਿਗੁਰੂ ਸੱਚੇ ਗੁਰੂ ਨੂੰ ਆਪਣਾ ਆਸਰਾ ਜਾਣ ਕੇ ਮਨਾ ਲੈਣਾ ਕਰ, ਭਾਵ ਪ੍ਰਸੰਨ ਕਰ, ਤਦ ਅਗਲਾ ਕਹੀਏ ਬਹੁਤਾ ਦਿਲ ਦੀ ਸਫਾਈ ਰੂਪੀ ਸੁੰਦਰ ਰੂਪ ਦਾ ਰੰਗ ਚੜ੍ਹੇਗਾ। ਵਾ ਅਗਲਾ ਪਹਿਲਾ ਅਨਾਦਿ ਰੂਪ ਜੋ ਪਰਮੇਸ਼ਰ ਹੈ, ਉਸ ਦੀ ਪ੍ਰਾਪਤੀ ਰੂਪ ਭਗਤੀ ਰੂਪੀ ਸੁੰਦਰ ਸਰੂਪ ਚੜ੍ਹੇਗਾ। ਉਸ ਗੁਰੂ ਤੋਂ ਬਿਨਾਂ ਇਸ ਰੰਗ ਨੂੰ ਚਾੜ੍ਹਨ ਲਈ ਹੋਰ ਕੋਈ ਦੂਸਰਾ ਥਾਂ ਨਹੀਂ ਹੈ। ਐਸਾ ਸੀਗਾਰ ਬਣਾਏ ਤੂੰ ਮੈਲਾ ਕਦੇ ਨਾ ਹੋਵਈ, ਅਹਨਿਸ ਲਾਗੈ ਭਾਉ। ਤੂੰ ਅਜਿਹਾ ਜਪ ਤਪ ਸਾਧਨਾ ਰੂਪੀ ਸ਼ਿੰਗਾਰ ਬਣਾਉਣਾ ਕਰ ਜੋ ਕਦਾਚਿਤ ਵੀ ਮਲੀਨ ਨਹੀਂ ਹੁੰਦਾ, ਜਿਸ ਕਰਕੇ ਅਹਨਿਸ ਰਾਤ ਦਿਨ ਪਤੀ ਪਰਮਾਤਮਾ ਦੇ ਨਾਲ ਭਾਉ ਪ੍ਰੇਮ ਲੱਗ ਜਾਵੇ ਵਾ ਪ੍ਰੇਮ ਲੱਗ ਜਾਂਦਾ ਹੈ। ਨਾਨਕ ਸੁਹਾਗਣ ਕਾ ਕਿਆ ਚਿਹਨ ਹੈ, ਅੰਦਰ ਸੱਚ ਮੁਖ ਉਜਲਾ ਖਸਮੈ ਮਾਹਿ ਸਮਾਏ। ਸਤਿਗੁਰੂ ਸਾਹਿਬ ਜੀ ਪ੍ਰਸ਼ਨ ਰੂਪ ਵਿੱਚ ਕਥਨ ਕਰਦੇ ਆ ਕਿ ਸੁਹਾਗਣ ਸੁਹਾਗਵੰਤੀ ਪਰਮੇਸ਼ਰ ਦੇ ਆਨੰਦ ਵਾਲੀ ਜੀਵ ਰੂਪ ਇਸਤਰੀ ਦਾ ਕੀ ਚਿਹਨ ਲੱਛਣ ਹੈ? ਉੱਤਰ ਦਿੰਦੇ ਉਸ ਦਾ ਅੰਦਰ ਵੀ ਸੱਚਾ ਹੈ ਵਾ ਉਸਦੇ ਅੰਦਰ ਵੀ ਸੱਚਾ ਵਸਿਆ ਹੋਇਆ ਤੇ ਮੁਖ ਵੀ ਜਸ ਰੂਪ ਉਜਲਾ ਉਜਾਲੇ ਵਾਲਾ। ਉਹ ਖਸਮੈ ਮਾਲਕ ਪਤੀ ਪਰਮੇਸ਼ਰ ਦੇ ਮਾਹੇ ਕਹੀਏ ਵਿੱਚ ਹੀ ਸਮਾਏ ਲੀਨ ਹੋ ਜਾਂਦੀ ਹੈ। ਮਹੱਲਾ ਤੀਜਾ। ਲੋਕਾ ਵੇ ਹਉ ਸੂਹਵੀ ਸੂਹਾ ਵੇਸ ਕਰੀ। ਪਖੰਡੀ ਜੀਵ ਇਸਤਰੀ ਦੀ ਹਾਲਤ ਕਥਨ ਕਰਦੇ ਹਨ। ਉਹ ਕਹਿੰਦੀ ਹੈ, ਲੋਕਾ ਵੇ ਹੇ ਲੋਕੋ, ਮੈਂ ਹੀ ਸੂਹੇ ਲਿਬਾਸ ਵਾਲੀ ਹਾਂ, ਮੈਂ ਹੀ ਭਗਤੀ ਦਾ ਸੁਰਖ ਵੇਸ ਲਿਬਾਸ ਧਾਰਨ ਕਰਦੀ ਹਾਂ। ਅੱਗੋਂ ਮਹਾਤਮਾ ਫਿਰ ਕਹਿੰਦੇ ਆ, ਵੇਸੀ ਸਹੁ ਨ ਪਾਈਐ ਕਰ ਕਰ ਵੇਸ ਰਹੇ।
ਵੇਸੀ ਭਾਵ ਭੇਖਾਂ ਕਰਕੇ ਪਤੀ ਪਰਮੇਸ਼ਰ ਸੋ ਨਹੀਂ ਪਾਉਣਾ ਕਰੀਦਾ। ਸਾਰੀ ਸ੍ਰਿਸ਼ਟੀ ਹੀ ਲਿਬਾਸ ਕਰ ਕਰਕੇ ਥੱਕ ਰਹੀ। ਨਾਨਕ ਤਿਨੀ ਸਹੁ ਪਾਇਆ ਜਿਨੀ ਗੁਰ ਕੀ ਸਿੱਖ ਸੁਣੀ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਉਹਨਾਂ ਜੀਵ ਰੂਪ ਇਸਤਰੀਆਂ ਨੇ ਸਹੁ ਪਤੀ ਪਰਮੇਸ਼ਰ ਨੂੰ ਪਾਉਣਾ ਕੀਤਾ ਹੈ, ਜਿਨ੍ਹਾਂ ਨੇ ਸ਼ਰਧਾ ਤੇ ਭਰੋਸੇ ਰੂਪ ਕੰਨਾਂ ਨਾਲ ਗੁਰੂ ਦੀ ਸਿੱਖਿਆ ਸਰਵਣ ਕੀਤੀ। ਜੋ ਤਿਸ ਭਾਵੈ ਸੋ ਥੀਐ, ਇਨ ਬਿਧ ਕੰਤ ਮਿਲੀ। ਐਸਾ ਨਿਸ਼ਚਾ ਕਰੋ ਕਿ ਜੋ ਕੁਝ ਉਸ ਪਰਮੇਸ਼ਰ ਨੂੰ ਭਾਉਂਦਾ ਉਹ ਹੀ ਹੁੰਦਾ। ਵਾ ਜੋ ਉਸ ਵਾਹਿਗੁਰੂ ਨੂੰ ਪਾ ਜਾਂਦੀ ਹੈ, ਉਸ ਦਾ ਰੂਪ ਹੋ ਜਾਂਦੀ ਹੈ। ਇਨ ਇਸ ਬਿਧ ਤਰੀਕੇ ਨਾਲ ਕੰਤ ਪਤੀ ਪਰਮੇਸ਼ਰ ਨੂੰ ਮਿਲ ਪੈਂਦੀ ਹੈ। ਪੌੜੀ। ਹੁਕਮੀ ਸ੍ਰਿਸ਼ਟ ਸਾਜੀਅਨ ਬਹੁ ਪਿਤ ਸੰਸਾਰਾ। ਹੇ ਪਰਮੇਸ਼ਰ, ਤੂੰ ਆਪਣੇ ਹੁਕਮ ਦੁਆਰਾ ਸਾਰੀ ਸ੍ਰਿਸ਼ਟੀ ਸਾਜਣਾ ਰਚਨਾ ਕੀਤੀ ਅਤੇ ਜਗਤ ਵਿੱਚ ਬਹੁਤ ਸਾਰਾ ਭਿੱਤ ਚੋਗਾ ਭਾਵ ਰੋਜੀ ਦੇਣਾ ਕੀਤੀ। ਤੇਰਾ ਹੁਕਮ ਨ ਜਾਪੀ ਕੇਤੜਾ, ਸੱਚੇ ਅਲਖ ਅਪਾਰਾ। ਹੇ ਸੱਚੇ ਸਤ ਸਰੂਪ ਅਸ਼ੁੱਧ ਮਨ ਕਰਕੇ ਲਖਣ ਤੋਂ ਰਹਿਤ, ਪ੍ਰਕਿਰਤੀ ਦੇ ਪਾਰਾਵਾਰ ਤੋਂ ਰਹਿਤ ਵਾਹਿਗੁਰੂ ਪਰਮੇਸ਼ਰ, ਤੇਰਾ ਹੁਕਮ ਜਾਣਿਆ ਨਹੀਂ ਜਾ ਸਕਦਾ ਕਿ ਕਿਤਨਾ ਕੁ ਹੈ। ਇਕਨਾ ਨੂੰ ਤੂੰ ਮੇਲ ਲੈ ਗੁਰ ਸ਼ਬਦ ਵਿਚਾਰਾ। ਇਕਨਾ ਤੋਂ ਭਾਵ ਕਈਆਂ ਗੁਰਮੁਖਾਂ ਨੂੰ ਤੂੰ ਸਤਿਗੁਰੂ ਸਤਿਗੁਰਾਂ ਦੀ ਸੰਗਤ ਦੁਆਰਾ ਆਪਣੇ ਸਰੂਪ ਵਿੱਚ ਮੇਲ ਲੈਂਦਾ, ਜਿਨ੍ਹਾਂ ਗੁਰਮੁਖਾਂ ਨੇ ਗੁਰੂ ਦੇ ਉਪਦੇਸ਼ ਨੂੰ ਵਿਚਾਰਨਾ ਕੀਤਾ ਹੈ। ਸੱਚ ਰਤੇ ਸੇ ਨਿਰਮਲੇ ਹਉਮੈ ਤਜ ਵਿਕਾਰਾ। ਜੋ ਸੱਚੇ ਨਾਮ ਵਿੱਚ ਰੰਗੇ ਗਏ ਹਨ, ਉਹ ਨਿਰਮਲੇ ਉਜਲ ਪੁਰਸ਼ ਹਨ, ਕਿਉਂਕਿ ਉਹਨਾਂ ਨੇ ਹਉਮੈ, ਹੰਗਤਾ, ਮਮਤਾ ਤੇ ਕਾਮ ਕ੍ਰੋਧ ਆਦਿਕ ਵਿਕਾਰਾਂ ਨੂੰ ਛੱਡਣਾ ਕੀਤਾ ਹੈ। ਜਿਸ ਤੂੰ ਮੇਲੈ ਸੋ ਤੁਧ ਮਿਲੈ, ਸੋਈ ਸਚਿਆਰਾ। ਜਿਸ ਨੂੰ ਤੂੰ ਗੁਰੂ ਦੀ ਸੰਗਤ ਵਿੱਚ ਮੇਲਦਾ, ਉਹ ਤੈਨੂੰ ਮਿਲਦਾ ਅਤੇ ਉਹ ਹੀ ਸੱਚ ਨੂੰ ਧਾਰਨ ਵਾਲਾ, ਸੱਚ ਦੀ ਪ੍ਰਾਪਤੀ ਵਾਲਾ ਹੈ। ਸ਼ਲੋਕ ਮਹੱਲਾ ਤੀਜਾ। ਸੂਹਵੀਏ ਸੂਹਾ ਸਭ ਸੰਸਾਰ ਹੈ, ਜਿਨ ਦੁਰਮਤ ਦੂਜਾ ਭਾਉ। ਹੇ ਸੂਹਵੀਏ, ਸੂਹੇ ਵੇਸ ਵਾਲੀ ਜੀਵ ਰੂਪ ਇਸਤਰੀਏ, ਸਾਰਾ ਸੰਸਾਰ ਜਗਤ ਹੀ ਕਸੁੰਭਾ ਭਾਵ ਮਾਇਕੀ ਕੱਚਾ ਰੰਗ ਧਾਰਨ ਵਾਲਾ, ਅਰਥਾਤ ਸਭ ਜੀਵ ਮਾਇਆ ਦੇ ਵਿੱਚ ਖਚਿਤ ਹੋਏ ਵੱਖੋ ਵੱਖ ਭੇਖ ਧਾਰਦੇ ਹਨ, ਜਿਨ੍ਹਾਂ ਨੇ ਦੁਰਮਤ ਖੋਟੀ ਮਤ ਕਰਕੇ ਵਾ ਜਿਨ੍ਹਾਂ ਦੁਰਮਤੀਆਂ ਨੇ ਦੂਜਾ ਭਾਵ ਦਵੈਤ ਭਾਵ ਗ੍ਰਹਿਣ ਕੀਤਾ ਹੋਇਆ। ਖਿਨ ਮਹਿ ਝੂਠ ਸਭ ਬਿਨਸ ਜਾਏ, ਜਿਉ ਟਿਕੈ ਨ ਬਿਰਖ ਕੀ ਛਾਉ।
ਇਹ ਝੂਠਾ ਵੇਸ ਕਸੁੰਬੇ ਰੰਗ ਦੀ ਨਿਆਈ ਸਾਰਾ ਇੱਕ ਖਿੰਨ ਵਿੱਚ ਹੀ ਇਉਂ ਨਾਸ਼ ਹੋ ਜਾਣ ਵਾਲਾ ਜਿਵੇਂ ਬਿਰਖ ਰੁੱਖ ਦੀ ਛਾਂ ਸਥਿਰ ਨਹੀਂ ਰਹਿੰਦੀ, ਅਰਥਾਤ ਸੂਰਜ ਦੇ ਬਦਲਣ ਨਾਲ ਛਾਂ ਬਦਲ ਜਾਂਦੀ ਹੈ। ਇਉਂ ਜਦੋਂ ਪੁੰਨੀ ਪੁਰਖਾਂ ਦੇ ਘਰੋਂ ਪਰਾਲਬਧ ਰੂਪੀ ਸੂਰਜ ਚਲਿਆ ਜਾਂਦਾ, ਤਦੋਂ ਉਹਨਾਂ ਪੁਰਖਾਂ ਕੋਲ ਮਾਇਆ ਪਦਾਰਥਾਂ ਰੂਪੀ ਛਾਂ ਨਹੀਂ ਰਹਿੰਦੀ, ਸਭ ਤੇਜ ਪ੍ਰਤਾਪ ਨਾਸ਼ ਹੋ ਜਾਂਦਾ। ਗੁਰਮੁਖ ਲਾਲੋ ਲਾਲ ਹੈ ਜਿਉ ਰੰਗ ਮਜੀਠ ਸ ਚੜਾਉ। ਗੁਰਮੁਖ ਜਨ ਲਾਲੋ ਲਾਲ ਨਿਰੋਲ ਸੂਹੇ ਰੰਗ ਦੇ ਸਹਿਤ ਹਨ। ਵਾ ਗੁਰਮੁਖ ਜਨ ਗੁਰਾਂ ਦੁਆਰਾ ਪਿਆਰੇ ਨੂੰ ਪਾ ਕੇ ਇਉਂ ਗਿਆਨ ਭਗਤੀ ਦੀ ਲਾਲੋ ਲਾਲੀ ਦੇ ਸਹਿਤ ਹੋਏ ਜਿਵੇਂ ਮਜੀਠ ਦਾ ਰੰਗ ਸਾ ਕਹੀਏ ਭਲੀ ਪ੍ਰਕਾਰ ਚੜਾਓ ਚੜ੍ਹਦਾ ਹੁੰਦਾ। ਸੋ ਇਸ ਦਾ ਦੂਸਰਾ ਪਾਠ ਸਚੜਾਓ ਇਕੱਠਾ ਵੀ ਆ, ਪਰ ਜੋ ਪਹਿਲਾ ਪਾਠ ਹੈ ਉਹ ਸੱਸਾ ਅਲੱਗ ਕਰਕੇ ਸ ਚੜਾਓ, ਦੂਸਰਾ ਪਾਠ ਇਹਦਾ ਸਚੜਾਓ ਵੀ ਆ। ਵਾਹ ਕਹਿੰਦੇ ਜਿਵੇਂ ਮਜੀਠੀ ਰੰਗ ਸਚੜਾਓ ਸੱਚਾ ਪੱਕਾ ਹੁੰਦਾ ਹੈ। ਉਲਟੀ ਸਕਤ ਸਿਵੈ ਘਰ ਆਈ ਮਨ ਵਸਿਆ ਹਰ ਅੰਮ੍ਰਿਤ ਨਾਉ। ਉਹਨਾਂ ਗੁਰਮੁਖਾਂ ਦੀ ਬਿਰਤੀ ਸ਼ਕਤੀ ਦੇ ਘਰ ਚੋਂ ਉਲਟੀ ਭਾਵ ਬਦਲ ਕੇ ਸ਼ਾਂਤੀ ਦੇ ਘਰ ਵਿੱਚ ਆ ਗਈ। ਵਾ ਸ਼ਕਤੀ ਭਾਵ ਤਮੋ ਗੁਣ ਦਾ ਤਿਆਗ ਰਜੋ ਗੁਣ ਦੀ ਚੰਚਲਤਾਈ ਵੱਲੋਂ ਉਲਟੀ ਹੈ। ਵਾ ਗੁਰਮੁਖਾਂ ਦੀ ਬਿਰਤੀ ਮਾਇਆ ਦੀ ਤਰਫ ਤੋਂ ਵਿਪਰੀਤ ਹੋ ਕੇ ਕਲਿਆਣ ਸਰੂਪ ਪਰਮੇਸ਼ਰ ਦੇ ਸਰੂਪ ਰੂਪੀ ਘਰ ਵਿੱਚ ਆ ਗਈ, ਸਥਿਤ ਹੋ ਗਈ ਹੈ ਅਤੇ ਹਿਰਦੇ ਵਿੱਚ ਪਰਮੇਸ਼ਰ ਦਾ ਅੰਮ੍ਰਿਤ ਨਾਮ ਆ ਵਸਿਆ ਹੈ। ਨਾਨਕ ਬਲਿਹਾਰੀ ਗੁਰ ਆਪਣੇ ਜਿਤ ਮਿਲਿਐ ਹਰ ਗੁਣ ਗਾਉ। ਸਤਿਗੁਰੂ ਜੀ ਕਥਨ ਕਰਦੇ ਹਨ ਕਿ ਮੈਂ ਆਪਣੇ ਸਤਿਗੁਰੂ ਤੋਂ ਕੁਰਬਾਨ ਜਾਂਦਾ ਹਾਂ, ਜਿਸ ਸਤਿਗੁਰੂ ਨਾਲ ਮਿਲਣੇ ਕਰਕੇ ਪਰਮੇਸ਼ਰ ਦੇ ਗੁਣ ਸਿਫਤ ਸਲਾਹ ਦੇ ਗੀਤ ਗਾਉਂਦਾ ਹਾਂ ਵਾ ਗੁਣਾਂ ਨੂੰ ਗਾਉਂਦਾ ਹਾਂ। ਮਹੱਲਾ ਤੀਜਾ। ਸੂਹਾ ਰੰਗ ਵਿਕਾਰ ਹੈ ਕੰਤ ਨ ਪਾਇਆ ਜਾਏ। ਸੂਹਾ ਕੁਸੁੰਬੀ ਭਾਵ ਮਾਇਕੀ ਕੱਚਾ ਰੰਗ ਵਿਕਾਰ ਮੰਦ ਕਰਮ ਵਿਸ਼ੇ ਵਿਕਾਰਾਂ ਨੂੰ ਪੈਦਾ ਕਰਨ ਵਾਲਾ, ਇਸ ਨੂੰ ਧਾਰਨ ਪਹਿਰਨ ਕਰਕੇ ਕੰਤ ਪਤੀ ਪਰਮੇਸ਼ਰ ਨਹੀਂ ਪਾਇਆ ਜਾਂਦਾ। ਭਾਵ ਮਾਇਕੀ ਲਿਬਾਸ ਭੇਖ ਬਣਾ ਕੇ ਪਤੀ ਪਰਮੇਸ਼ਰ ਦੀ ਪ੍ਰਾਪਤੀ ਨਹੀਂ ਹੁੰਦੀ। ਇਸ ਲਹਿਦੇ ਬਿਲਮ ਨ ਹੋਵਈ ਰੰਡ ਬੈਠੀ ਦੂਜੈ ਭਾਏ। ਇੱਕ ਸੁੰਬੇ ਮਾਇਕੀ ਕੱਚੇ ਰੰਗ ਦੇ ਲਹਿੰਦਿਆਂ ਉਤਰਦਿਆਂ ਬਿਲਮ ਦੇਰੀ ਨਹੀਂ ਲੱਗਦੀ ਤੇ ਨਾ ਦੇਰੀ ਹੁੰਦੀ, ਕਿਉਂਕਿ ਦਵੈਤ ਭਾਵ ਵਿੱਚ ਲੱਗਣੇ ਕਰਕੇ ਮਨਮੁਖ ਜੀਵ ਰੂਪ ਇਸਤਰੀ ਰੰਡ ਹੁੰਦਾ ਵਿਧਵਾ ਭਾਵ ਅਨੀਸ਼ਰਵਾਦੀ ਨਾਸਤਕ ਹੋਈ ਬੈਠੀ ਵਾ ਦਵੈਤ ਭਾਵਨਾ ਕਰਕੇ ਪਤੀ ਪਰਮੇਸ਼ਰ ਦੇ ਵਿਜੋਗ ਵਾਲੀ ਹੋ ਕੇ ਬੈਠੀ। ਮੁੰਦ ਇਆਣੀ ਦੁੰਮਣੀ ਸੂਹੈ ਵੇਸ ਲੋਭਾਏ।
ਇਹ ਮੁੰਦ ਅਗਿਆਤ ਜੋਬਨ ਵਾਲੀ ਜੀਵ ਰੂਪ ਇਸਤਰੀ ਸ਼ਾਸਤਰ ਸੰਸਕਾਰਾਂ ਤੋਂ ਰਹਿਤ ਵਾ ਅਗਿਆਨ ਦੇ ਸਹਿਤ ਦੁਮਣੀ ਕਹੀਏ ਦੁਚਿੱਤੀ, ਭਾਵ ਦੋ ਪਾਸੇ ਮਨ ਵਾਲੀ, ਕਦੇ ਕਿਸੇ ਦੇਵੀ ਦੇਵਤੇ ਨੂੰ ਮੰਨਣਾ, ਕਦੇ ਕਿਸੇ ਦੇਵੀ ਦੇਵਤੇ ਨੂੰ ਮੰਨਣਾ, ਇਸ ਤਰ੍ਹਾਂ ਦੀ ਹੋ ਰਹੀ। ਵਾ ਦੁਮਣੀ ਦੁਖੀ ਹੋ ਰਹੀ, ਕਿਉਂਕਿ ਕੁਸੰਭੇ ਭਾਵ ਮਾਈਕੀ ਕੱਚੇ ਰੰਗਾਂ ਦੇ ਲਿਬਾਸ ਨੂੰ ਵੇਖ ਕੇ ਲੁਭਾਏਮਾਨ ਹੋ ਰਹੀ। ਸ਼ਬਦ ਸੱਚੈ ਰੰਗ ਲਾਲ ਕਰ, ਭੈ ਪਾਏ ਸੀਗਾਰ ਬਣਾਏ। ਹੇ ਜੀਵ ਰੂਪ ਇਸਤਰੀ, ਗੁਰਾਂ ਦੇ ਸੱਚੇ ਉਪਦੇਸ਼ ਦੁਆਰਾ ਗਿਆਨ ਵਿਰਾਗ ਰੂਪੀ ਲਾਲ ਰੰਗ ਮਜੀਠੀ ਰੰਗ ਆਪਣੇ ਅੰਤঃਕਰਨ ਰੂਪੀ ਕੱਪੜੇ ਤੇ ਚਾੜਨਾ ਕਰ ਤੇ ਹਰੀ ਦੀ ਪ੍ਰਾਪਤੀ ਵਾਸਤੇ ਭੈ ਡਰ ਦੇ ਸਹਿਤ ਹੋ ਕੇ ਭਾਏ ਪ੍ਰੇਮ ਕਰਨ ਰੂਪ ਸ਼ਿੰਗਾਰ ਬਣਾਉਣਾ ਕਰ। ਨਾਨਕ ਸਦਾ ਸੁਹਾਗਣੀ ਜੇ ਚੱਲਨ ਸਤਿਗੁਰ ਭਾਏ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਜੇਕਰ ਸਤਿਗੁਰਾਂ ਦੇ ਭਾਏ ਅਨੁਸਾਰ ਹੋ ਕੇ ਚੱਲੇਂਗੀ ਤਾਂ ਹਮੇਸ਼ਾ ਸੁਹਾਗਣੀ ਸੁਹਾਗਵੰਤੀ ਹੋਵੇਗੀ। ਪੌੜੀ। ਆਪੇ ਆਪ ਉਪਾਇਨ ਆਪ ਕੀਮਤ ਪਾਈ। ਪਰਮੇਸ਼ਰ ਨੇ ਆਪਣੇ ਆਪ ਤੋਂ ਹੀ ਆਪਣੀ ਚੇਤਨ ਸੱਤਾ ਦੁਆਰਾ ਸ੍ਰਿਸ਼ਟੀ ਉਪਾਇਨ ਪੈਦਾ ਕੀਤੀ ਹੈ। ਆਪ ਹੀ ਰਾਜਸੀ, ਤਾਮਸੀ, ਸਾਤਕੀ ਵਾ ਪੁੰਨੀ, ਪਾਪੀ ਵਾ ਜੋਗੀ, ਭੋਗੀ ਆਦਿ ਸ੍ਰਿਸ਼ਟੀ ਦੇ ਜੀਵਾਂ ਦੀ ਕੀਮਤ ਕਦਰ ਪਾਉਣਾ ਕੀਤੀ ਹੈ ਵਾ ਆਪ ਹੀ ਸ੍ਰਿਸ਼ਟੀ ਦੀ ਉਤਪਤੀ ਦੀ ਕੀਮਤ ਪਾਉਣਾ ਕੀਤੀ ਹੈ। ਤਿਸ ਦਾ ਅੰਤ ਨ ਜਾਪਈ ਗੁਰ ਸ਼ਬਦ ਬੁਝਾਈ। ਉਸ ਪਰਮੇਸ਼ਰ ਦਾ ਅੰਤ ਅਖੀਰ ਕਿਸੇ ਪਾਸੋਂ ਵੀ ਨਹੀਂ ਜਾਣੀਦਾ। ਇਹ ਗੁਰ ਸਤਿਗੁਰਾਂ ਦੇ ਉਪਦੇਸ਼ ਦੁਆਰਾ ਬੁਝਾਈ ਸਮਝ ਆਈ ਹੈ ਕਿ ਉਹ ਪਰਮੇਸ਼ਰ ਬੇਅੰਤ ਹੈ ਵਾ ਗੁਰਾਂ ਦੇ ਉਪਦੇਸ਼ ਦੁਆਰਾ ਹੀ ਉਸ ਪਰਮੇਸ਼ਰ ਦੀ ਬੁਝਾਈ ਬੂਝ ਸਮਝ ਆਉਂਦੀ ਹੈ। ਮਾਇਆ ਮੋਹ ਗੁਬਾਰ ਹੈ ਦੂਜੈ ਪਰਮਾਈ। ਮਾਇਆ ਦੇ ਮੋਹ ਸਨੇਹ ਦਾ ਗੁਬਾਰ ਹਨੇਰਾ ਪਿਆ ਹੋਇਆ, ਇਸ ਕਰਕੇ ਸ੍ਰਿਸ਼ਟੀ ਵਾ ਜੀਵਾਂ ਦੀ ਬੁੱਧੀ ਦਵੈਤ ਭਾਵ ਦੇ ਭਰਮਨ ਵਿੱਚ ਆ ਰਹੀ। ਮਨਮੁਖ ਠੌਰ ਨ ਪਾਏ ਨੀ ਫਿਰ ਆਵੈ ਜਾਈ। ਮਨਮੁਖ ਪੁਰਖ ਸਤ ਸੰਗਤ ਤੁਰੀਆ ਪਦ ਸੱਚਖੰਡ ਰੂਪੀ ਅਸਥਾਨ ਵਿੱਚ ਠਹਿਰਨਾ ਨਹੀਂ ਪਾਉਂਦੇ, ਮੁੜ ਮੁੜ ਕੇ ਆਉਂਦੇ ਜਾਂਦੇ ਜੰਮਦੇ ਮਰਦੇ ਰਹਿੰਦੇ ਵਾ ਮਨਮੁਖਾਂ ਦੀ ਬਿਰਤੀ ਚੁਰਾਸੀ ਦੇ ਫੇਰਿਆਂ ਵਿੱਚ ਆਉਂਦੀ ਜਾਂਦੀ ਰਹਿੰਦੀ। ਜੋ ਤਿਸ ਭਾਵੈ ਸੋ ਥੀਐ ਸਭ ਚੱਲੈ ਰਜਾਈ। ਜਿਹੜਾ ਕੁਝ ਉਸ ਪਰਮੇਸ਼ਰ ਨੂੰ ਭਾਉਂਦਾ ਹੈ ਉਹ ਹੀ ਤਿੰਨੇ ਕਾਲਾਂ ਵਿੱਚ ਹੁੰਦਾ। ਸਾਰੀ ਸ੍ਰਿਸ਼ਟੀ ਉਸ ਪਰਮੇਸ਼ਰ ਦੀ ਰਜ਼ਾ ਵਿੱਚ ਚੱਲਦੀ।
ਸਲੋਕ ਮਹੱਲਾ ਤੀਜਾ। ਸੂਹੈ ਵੇਸ ਕਾਮਣ ਕੁਲੱਖਣੀ, ਜੋ ਪ੍ਰਭ ਛੋਡ ਪਰ ਪੁਰਖ ਧਰੇ ਪਿਆਰ। ਉਹ ਸੂਹੈ ਸੁਰਖ ਭਾਵ ਮਾਈਕੀ ਕੱਚੇ ਪਖੰਡ ਦੇ ਲਿਬਾਸ ਧਾਰਨ ਕਰਨ ਵਾਲੀ ਵਾ ਮਾਈਕੀ ਦੇ ਵਾਸਤੇ ਭੇਖ ਧਾਰਨੇ ਵਾਲੀ ਜੀਵ ਰੂਪ ਕਾਮਣ ਇਸਤਰੀ ਕਾਮ ਆਦਿ ਕੁਲੱਖਣੀ ਖੋਟੇ ਲੱਖਣਾਂ ਵਾਲੀ ਹੈ, ਜਿਹੜੀ ਪਤੀ ਪਰਮੇਸ਼ਰ ਨੂੰ ਛੱਡ ਕੇ ਪਰਾਏ ਪੁਰਖਾਂ ਭਾਵ ਦੇਵੀ ਦੇਵਤਿਆਂ ਨਾਲ ਪਿਆਰ ਧਰਦੀ। ਉਸ ਸੀਲ ਨ ਸੰਜਮ ਸਦਾ ਝੂਠ ਬੋਲੇ, ਮਨਮੁਖ ਕਰਮ ਖੁਆਰ। ਉਸ ਦਾ ਨਾ ਸੀਲ ਨਿਮਰਤਾ ਵਾਲਾ ਸੁਭਾਅ ਹੈ, ਨਾ ਹੀ ਸੰਜਮ ਇੰਦਰੀਆਂ ਦਾ ਦਮਨ ਹੈ। ਹਮੇਸ਼ਾ ਹੀ ਕੂੜੇ ਬਚਨ ਬੋਲਦੀ ਅਤੇ ਮਨਮੁਖਤਾ ਵਾਲੇ ਕਰਮ ਕਰਕੇ ਖੁਆਰ ਖਰਾਬ ਹੁੰਦੀ। ਜਿਸ ਪੂਰਬ ਹੋਵੈ ਲਿਖਿਆ, ਤਿਸ ਸਤਿਗੁਰ ਮਿਲੈ ਪਧਾਰ। ਜਿਸ ਦੇ ਮਸਤਕ ਉੱਪਰ ਪੂਰਬਲੇ ਨਿਸ਼ਕਾਮ ਕਰਮਾਂ ਕਰਕੇ ਪਤੀ ਪਰਮੇਸ਼ਰ ਦੀ ਪ੍ਰਾਪਤੀ ਦਾ ਲੇਖ ਲਿਖਿਆ ਹੁੰਦਾ, ਉਸ ਨੂੰ ਪੂਰੇ ਸਤਿਗੁਰੂ ਦੁਆਰਾ ਪਧਾਰ ਪਤੀ ਪਰਮੇਸ਼ਰ ਪ੍ਰਾਪਤ ਹੁੰਦਾ। ਸੂਹਾ ਵੇਸ ਸਭ ਉਤਾਰ ਧਰੇ, ਗਲ ਪਹਿਰੈ ਖਿਮਾ ਸੀਗਾਰ। ਉਹ ਸੂਹਾ ਕਸੁੰਬਾ ਮਾਈਕੀ ਭਾਵ ਪਖੰਡ ਵਾਲਾ ਵੇਸ ਲਿਬਾਸ ਸਾਰਾ ਉਤਾਰ ਲਾਹ ਕੇ ਧਰ ਰੱਖ ਦਿੰਦੀ ਤੇ ਅੰਤঃਕਰਨ ਰੂਪੀ ਗਲ ਗਲੇ ਦੇ ਵਿੱਚ ਸਹਿਣਸ਼ੀਲਤਾ ਰੂਪੀ ਸ਼ਿੰਗਾਰ ਸੁਹੱਪਣ ਸਮੱਗਰੀ ਸ਼ਿੰਗਾਰ ਪਹਿਨਣਾ ਕਰਦੀ ਹੈ। ਪਈਐ ਸਹੁਰੈ ਬਹੁ ਸੋਭਾ ਪਾਏ, ਤਿਸ ਪੂਜ ਕਰੇ ਸਭ ਸੈਸਾਰ। ਉਹ ਇਸ ਲੋਕ ਰੂਪੀ ਪੇਕੇ ਘਰ ਤੇ ਪਰਲੋਕ ਰੂਪੀ ਸਹੁਰੇ ਘਰ ਵਿੱਚ ਬਹੁਤ ਸੋਭਾ ਵਡਿਆਈ ਪਾਉਂਦੀ ਤੇ ਸਾਰਾ ਸੈਸਾਰ ਜਗਤ ਹੀ ਉਸ ਦਾ ਪੂਜਨ ਕਰਦਾ ਹੈ। ਉਹ ਰਲਾਈ ਕਿਸੈ ਦੀ ਨਾ ਰਲੈ, ਜਿਸ ਰਾਵੇ ਸਿਰਜਨਹਾਰ। ਉਹ ਜੀਵ ਰੂਪ ਸੁਹਾਗਣ ਇਸਤਰੀ ਕਿਸੇ ਦੀ ਰਲਾਈ ਮਿਲਾਈ ਹੋਈ ਦੁਹਾਗਣੀਆਂ ਵਿੱਚ ਨਹੀਂ ਮਿਲਦੀ, ਜਿਸ ਨੂੰ ਰਚਨਹਾਰ ਰਾਵਦਾ ਭੋਗਦਾ ਵਾ ਆਪਣੇ ਵਿੱਚ ਭੇਦ ਕਰ ਲੈਂਦਾ। ਭਾਵ ਗੁਰਮੁਖ ਰੂਪ ਸਖੀ ਮਨਮੁਖ ਦੁਹਾਗਣਾਂ ਵਿੱਚ ਨਹੀਂ ਰਲਦੀ, ਕਿਉਂਕਿ ਨਾਨਕ ਗੁਰਮੁਖ ਸਦਾ ਸੁਹਾਗਣੀ, ਜਿਸ ਅਬਿਨਾਸੀ ਪੁਰਖ ਪਰਧਾਰ। ਸਤਿਗੁਰੂ ਜੀ ਕਥਨ ਕਰਦੇ ਕਿ ਉਹ ਗੁਰਮੁਖ ਰੂਪੀ ਸਖੀ ਹਮੇਸ਼ਾ ਸੁਹਾਗਵੰਤੀ, ਜਿਸ ਨੇ ਨਾਸ ਤੋਂ ਰਹਿਤ ਪੂਰਨ ਪਰਤਾਰ ਪਤੀ ਪਰਮੇਸ਼ਰ ਨੂੰ ਆਪਣਾ ਬਣਾਇਆ। ਮਹੱਲਾ ਪਹਿਲਾ। ਸੂਹਾ ਰੰਗ ਸੁਪਨੈ ਨਿਸੀ, ਬਿਨ ਤਾਗੇ ਗਲ ਹਾਰ। ਜਿਵੇਂ ਕੰਠ ਵਿੱਚ ਧਾਗੇ ਤੋਂ ਬਗੈਰ ਹਾਰ ਪਾਉਣਾ ਤੇ ਨਿਸੀ ਰਾਤ ਦਾ ਸੁਪਨਾ ਮਿੱਥਿਆ ਹੁੰਦਾ, ਇਉਂ ਸੂਹਾ ਰੰਗ ਕਸੁੰਬਾ ਭਾਵ ਮਾਈਕੀ ਰੰਗ ਮਿੱਥਿਆ, ਇਹ ਝੂਠਾ ਹੈ। ਬਿਨ ਤਾਗੇ ਗਲ ਹਾਰ।
ਸੱਚਾ ਰੰਗ ਮਜੀਠ ਕਾ ਗੁਰਮੁਖ ਬ੍ਰਹਮ ਵਿਚਾਰ। ਪਾਤਸ਼ਾਹ ਫਰਮਾਉਂਦੇ, ਭਗਤੀ ਰੂਪ ਮਜੀਠ ਦਾ ਰੰਗ ਸੱਚਾ ਤੇ ਪੱਕਾ ਹੈ, ਇਸ ਕਰਕੇ ਗੁਰਮੁਖ ਜਨ ਭਗਤੀ ਦੁਆਰਾ ਬ੍ਰਹਮ ਆਤਮਾ ਦੀ ਵਿਚਾਰ ਕਰਦੇ। ਨਾਨਕ ਪ੍ਰੇਮ ਮਹਾ ਰਸੀ, ਨਾਨਕ ਪ੍ਰੇਮ ਮਹਾਰਸੀ ਸਭ ਬੁਰਿਆਈਆ ਛਾਰ। ਸਤਿਗੁਰੂ ਸਾਹਿਬ ਜੀ ਕਥਨ ਕਰਦੇ, ਜੋ ਜੀਵ ਰੂਪ ਇਸਤਰੀ ਪ੍ਰੇਮ ਕਰਕੇ ਮਹਾ ਵੱਡੇ ਰਸ ਵਾਲੀ ਵਾ ਬੜੀ ਆਨੰਦਿਤ ਹੋ ਗਈ, ਉਸਨੇ ਸਾਰੀਆਂ ਬੁਰਾਈਆਂ ਸੁਆ ਛਾਰ ਕੀਏ ਸੁਆਹ ਕਰ ਦਿੱਤੀਆਂ ਵਾ ਉਸਦੇ ਬੁਰਾਈਆਂ ਦੇ ਪੈਦਾ ਕਰਨ ਵਾਲੇ ਕਾਮ ਕ੍ਰੋਧ ਆਦਿਕ ਸਾਰੇ ਵਿਕਾਰ ਹੀ ਸੁਆਹ ਨਾਸ਼ ਹੋ ਜਾਂਦੇ। ਪੌੜੀ। ਇਹ ਜਗ ਆਪ ਉਪਾਇਓਨ ਕਰ ਚੋਜ ਵਿਡਾਨ। ਪਰਮੇਸ਼ਰ ਨੇ ਵਿਡਾਨ ਅਚਰਜ ਚੋਜ ਕੌਤਕ ਕਰਕੇ ਇਹ ਜਗ ਸੰਸਾਰ ਆਪ ਆਪਣੀ ਚੇਤਨ ਸੱਤਾ ਪਾ ਕੇ ਪੈਦਾ ਕੀਤਾ ਹੈ। ਪੰਚ ਧਾਤ ਵਿੱਚ ਪਾਈਅਨ ਮੋਹ ਝੂਠ ਗੁਮਾਨ। ਜੀਵਾਂ ਦੇ ਸਰੀਰਾਂ ਵਿੱਚ ਅੰਦਰ ਪੰਜ ਕਾਮ ਕ੍ਰੋਧ ਲੋਭ ਮੋਹ ਹੰਕਾਰ ਧਾਤੂ ਪਾਉਣਾ ਕੀਤੇ ਆ ਵਾ ਪੰਜ ਧਾਤ ਤਤ ਸਰੀਰਾਂ ਵਿੱਚ ਪਾਉਣਾ ਕੀਤੇ ਆ। ਪੰਜੇ ਸਤ ਸੰਤੋਖ ਦਇਆ ਧਰਮ ਵਿਚਾਰ ਇਹ ਵੀ ਮਾਇਆ ਦੇ ਵਿੱਚ ਪਾਉਣਾ ਕੀਤੇ ਅਤੇ ਮੋਹ ਸਨੇਹ ਝੂਠ ਬੋਲਣਾ ਗੁਮਾਨ ਹੰਕਾਰ ਇਹ ਵੀ ਵਿੱਚੇ ਪਾਉਣਾ ਕੀਤੇ। ਭਾਵ ਪਰਮੇਸ਼ਰ ਨੇ ਜੀਵ ਨੂੰ ਪਰਖਣ ਵਾਸਤੇ ਇੱਕ ਪਾਸੇ ਮੋਹ ਝੂਠ ਗੁਮਾਨ ਤੇ ਇੱਕ ਪਾਸੇ ਵਿਵੇਕ ਸੱਚ ਨਿਮਰਤਾ ਆਦਿ ਪਾਉਣਾ ਕੀਤੇ। ਆਵੈ ਜਾਏ ਭਵਾਈਐ ਮਨਮੁਖ ਅਗਿਆਨ। ਇਹਨਾਂ ਉਪਰੋਕਤ ਵਿਕਾਰਾਂ ਦੀ ਕੁਸੰਗਤ ਕਰਨ ਵਾਲੇ ਗਿਆਨ ਤੋਂ ਰਹਿਤ ਮਨਮੁਖ ਪੁਰਖ ਸੰਸਾਰ ਵਿੱਚ ਜਨਮ ਧਾਰ ਕੇ ਆਉਂਦੇ ਤੇ ਮਰ ਕੇ ਜਾਂਦੇ, ਇਉਂ ਜੂਨਾਂ ਵਿੱਚ ਭਵਾਏ ਜਾਂਦੇ। ਇਕਨਾ ਆਪ ਬੁਝਾਇਓਨ ਗੁਰਮੁਖ ਹਰ ਗਿਆਨ। ਜਿਨ੍ਹਾਂ ਗੁਰਮੁਖਾਂ ਨੂੰ ਹਰ ਪਰਮੇਸ਼ਰ ਦੇ ਸਰੂਪ ਦਾ ਗਿਆਨ ਹੋਇਆ, ਉਹਨਾਂ ਇਕਨਾਂ ਤੋਂ ਭਾਵ ਕਈਆਂ ਨੂੰ ਆਪ ਹੀ ਗੁਰਾਂ ਦੁਆਰਾ ਆਪਣੇ ਸਰੂਪ ਦੇ ਤਾਈਂ ਬੁਝਾਇਓਨ ਬੁਝਾਇਆ ਸਮਝਾ ਦਿੱਤਾ ਹੈ। ਭਗਤ ਖਜ਼ਾਨਾ ਬਖਸਿਓਨ ਹਰ ਨਾਮ ਨਿਧਾਨ। ਉਸ ਪਰਮੇਸ਼ਰ ਨੇ ਹੀ ਆਪਣੇ ਨਾਮ ਰੂਪੀ ਨਿਧਾਨ ਖਜ਼ਾਨੇ ਦੀ ਖਾਣ ਭਗਤੀ ਦਾ ਖਜ਼ਾਨਾ ਬਖਸ਼ਿਆ ਹੈ। ਵਾ ਪ੍ਰਭੂ ਨੇ ਆਪਣਾ ਨਾਮ ਰੂਪੀ ਖਜ਼ਾਨਾ ਤੇ ਪ੍ਰੇਮਾ ਭਗਤੀ ਰੂਪੀ ਖਜ਼ਾਨਾ ਬਖਸ਼ ਦਿੱਤਾ ਹੈ। ਵਾਹਿਗੁਰੂ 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 Waheguru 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 Waheguru. Waheguru ji ਕਾ khalsa, waheguru ਜੀ ਕੀ ਫਤਿਹ।